ਜੰਨਤ ਗੁਰੂ ਗੋਬਿੰਦ ਸਿੰਘ ਜੀ ਦੇ ਪੂਰਬਲੇ ਤਪ ਸਥਾਨ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਪਹੁੰਚ ਗਏ ਹਾਂ। ਲੰਗਰ ਹਾਲ ਤੋਂ ਸਰੋਵਰ ਤੱਕ ਦਾ ਜਿਹੜਾ ਰਸਤਾ ਹੈ ਉਹ ਫੌਜੀ ਵੀਰ ਬਣਾ ਰਹੇ ਨੇ। ਪੱਚੀ ਤਰੀਕ ਤੱਕ ਐਨ ਪੂਰਾ ਬੰਦੋਬਸਤ ਹੋ ਜਾਊਗਾ। ਘੈਂਟ ਆਨੰਦਮਈ ਯਾਤਰਾ ਹੋ ਰਹੀ ਹੈ ਸ਼੍ਰੀ ਹੇਮਕੁੰਟ ਸਾਹਿਬ ਦੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ? ਅਰਦਾਸ ਕਰਦਾ ਸਾਰੇ ਠੀਕ ਹੋਵੋਗੇ। ਪਿਛਲੇ ਵਲੌਗ ਵਿੱਚ ਦੇਖਿਆ ਅਸੀਂ ਗੋਬਿੰਦ ਧਾਮ ਪੁੱਜ ਗਏ ਸੀ ਤੇ ਅੱਜ ਤਕਰੀਬਨ ਟਾਈਮ ਹੋ ਰਿਹਾ ਸਵੇਰ ਦੇ ਛੇ ਵੱਜ ਕੇ ਤੇਰਾਂ ਮਿੰਟ ਤੇ ਹੁਣ ਅਸੀਂ ਜਾ ਰਹੇ ਨੇ ਉੱਪਰ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ। ਚਾਹ ਪਾਣੀ ਛਕ ਲਿਆ, ਇੱਥੋਂ ਚੱਲਦੇ ਹਾਂ। ਤੇ ਇਹ ਆ ਗਿਆ ਜੀ ਉਹ ਪੁਲ ਜਿੱਥੋਂ ਸ਼੍ਰੀ ਹੇਮਕੁੰਟ ਸਾਹਿਬ ਦੀ ਜਿਹੜੀ ਮੇਨ ਟਰੈਕਿੰਗ ਹੈ ਸ਼ੁਰੂ ਹੁੰਦੀ ਹੈ। ਆ ਪੁਲ ਲੰਘ ਕੇ ਗੋਬਿੰਦ ਧਾਮ ਰਹਿੰਦਾ ਉਹ ਨੀਚੇ, ਤੇ ਇੱਥੋਂ ਜਿਹੜੀ ਮੇਨ ਟਰੈਕਿੰਗ ਸ਼ੁਰੂ ਹੁੰਦੀ ਹੈ। ਤੇ ਆਪਾਂ ਜਾਣਾ ਉਹ ਸਾਹਮਣੇ ਪਹਾੜ ਤੇ, ਉਹ ਨਿਸ਼ਾਨ ਸਾਹਿਬ ਦਿਖਦੇ ਨੇ ਥੋੜ੍ਹੇ ਜਿਹੇ, ਤੇ ਆਪਾਂ ਜਾਣਾ ਉੱਥੇ। ਇਹ ਚੜ੍ਹਾਈ ਕੱਲ੍ਹ ਵਾਲੀ ਟਰੈਕਿੰਗ ਨਾਲੋਂ ਥੋੜ੍ਹੀ ਸਖਤ ਹੈ ਕਿਉਂਕਿ ਇਹ ਥੋੜ੍ਹੀ ਸਿੱਧੀ ਆ ਉਹਦੇ ਨਾਲੋਂ, ਉੱਪਰ ਥੱਲੇ ਹੁੰਦੀ ਰਹਿੰਦੀ ਹੈ, ਕਦੇ ਚੜ੍ਹ ਗਏ ਕਦੇ ਉਤਰ ਗਏ। ਪਰ ਜਿਹੜੀ ਇਹ ਟਰੈਕਿੰਗ ਹੈ ਇਹ ਚੜ੍ਹਨੀ ਹੋਇਆ ਸਿੱਧੀ। ਤੇ ਠੀਕ ਹੈ, ਹੁਣ ਚੱਲਦੇ ਹਾਂ ਆਪਾਂ। ਮੇਰੇ ਨਾਲ ਦੇ ਤਾਂ ਲੰਘ ਗਏ ਅੱਗੇ ਤੇ ਮੈਂ ਹੌਲੀ ਹੌਲੀ ਜਾ ਰਿਹਾ, ਵਿਊ ਇੰਜੋਏ ਕਰਦਾ, ਵਾਹਿਗੁਰੂ ਦਾ ਨਾਮ ਲੈਂਦਾ ਹੋਇਆ। ਤੇ ਠੀਕ ਹੈ ਜੀ, ਚੱਲਦੇ ਹਾਂ ਹੁਣ ਤੇ ਜਾ ਕੇ ਦਰਸ਼ਨ ਕਰਦੇ ਹਾਂ ਆਪਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੇ। ਜਦੋਂ ਗੋਬਿੰਦ ਧਾਮ ਤੋਂ ਆਪਾਂ ਟਰੈਕਿੰਗ ਕਰਕੇ ਥੋੜ੍ਹੀ ਜਿਹੀ ਉੱਪਰ ਆਉਂਦੇ ਹਾਂ ਤਾਂ ਇਹ ਰਸਤਾ ਜਿਹੜਾ ਜਾਂਦਾ ਹੈ ਫੁੱਲਾਂ ਦੀ ਘਾਟੀ ਨੂੰ। ਫੁੱਲਾਂ ਦੀ ਘਾਟੀ ਫਿਲਹਾਲ ਕਲੋਜ਼ ਹੈ। ਫੁੱਲਾਂ ਦੀ ਘਾਟੀ ਦਾ ਜਿਹੜਾ ਸਮਾਂ ਹੈ ਉਹ ਜੂਨ, ਜੁਲਾਈ, ਅਗਸਤ, ਇਹ ਤਿੰਨ ਮਹੀਨੇ ਐਨ ਵਧੀਆ ਫੁੱਲ ਜਿਹੜੇ ਖਿੜੇ ਹੋਏ ਹੁੰਦੇ ਆ ਫੁੱਲਾਂ ਦੀ ਘਾਟੀ 'ਚ। ਤੇ ਦੇਖਾਂਗੇ ਆਪਾਂ ਜਦ ਅਗਲੀ ਵਾਰ ਆਵਾਂਗੇ ਜੂਨ ਜੁਲਾਈ 'ਚ ਤਾਂ ਫੁੱਲਾਂ ਦੀ ਘਾਟੀ ਵੀ ਜ਼ਰੂਰ ਦੇਖ ਕੇ ਜਾਵਾਂਗੇ। ਪਿਛਲੇ ਸਾਲ ਆਏ ਸੀ, ਸਾਨੂੰ ਇੰਨੇ ਫੁੱਲ ਦੇਖਣ ਨੂੰ ਮਿਲੇ ਨਹੀਂ, ਤੇ ਇਸ ਵਾਰ ਆਪਾਂ ਜਿਹੜੇ ਫੁੱਲ ਹੈ ਉਹ ਦੇਖ ਕੇ ਜਾਵਾਂਗੇ। ਤੇ ਬਾਕੀ ਕੁਦਰਤ ਦੇ ਨਜ਼ਾਰੇ ਲੈਂਦੇ ਹੋਏ ਹਵਾ ਠੰਡੀ ਠੰਡੀ ਚੱਲ ਰਹੀ ਹੈ, ਇੱਕਦਮ ਸਾਹ ਜਿਹੜਾ ਟਰੈਕਿੰਗ ਕਰਦੇ ਹੋਏ ਚੱਲ ਰਿਹਾ। ਤੇ ਬਾਕੀ ਕੋਈ ਨਹੀਂ, ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਪਹੁੰਚ ਜਾਣਾ ਉੱਪਰ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ, ਕਰਨੇ ਆ ਦਰਸ਼ਨ ਤੇ ਚੱਲਦੇ ਹਾਂ। ਘੱਗਰੀਆ ਗੋਬਿੰਦ ਧਾਮ ਰਹਿੰਦਾ ਨੀਚੇ ਤਕਰੀਬਨ ਆਪਾਂ ਡੇਢ ਦੋ ਕਿਲੋਮੀਟਰ ਉੱਪਰ ਆ ਗਏ। ਤੇ ਫਿਲਹਾਲ ਜਿਹੜੀਆਂ ਦੁਕਾਨਾਂ ਨੇ ਇਹ ਬੰਦ ਪਈਆਂ, ਮੇ ਵੀ ਕੱਲ੍ਹ ਜਾਂ ਪਰਸੋਂ ਤੱਕ ਇਹ ਜਿਹੜੀਆਂ ਦੁਕਾਨਾਂ ਨੇ ਇਹ ਲੱਗਣੀਆਂ ਸ਼ੁਰੂ ਹੋ ਜਾਣਗੀਆਂ ਤੇ ਜਿਹੜਾ ਸੰਗਤਾਂ ਦਾ ਹੁੰਮ ਹੁਮਾ ਕੇ ਪਹੁੰਚਣਾ ਹੇਮਕੁੰਟ ਸਾਹਿਬ ਸ਼ੁਰੂ ਹੋ ਜਾਊਗਾ। ਤੇ ਅੱਜ ਸਾਡਾ ਜਿਹੜਾ ਬੰਦਾ ਥੋੜ੍ਹਾ ਥੋੜ੍ਹਾ ਥੱਕ ਰਿਹਾ। ਕੀ ਗੱਲ ਬਾਈ, ਕਿਆ ਥੱਕ ਰਿਹਾ ਅੱਜ?
ਅੱਜ ਬਾਬਾ ਜੀ ਸਿੱਧੀ ਚੜਾਈ ਹੈ।
ਸਿੱਧੀ ਚੜਾਈ ਅੱਜ?
ਕੱਲ੍ਹ ਚੜਾਈਆਂ ਤਰਾਈ ਸੀਗੀ।
ਅੱਛਾ ਜੀ।
ਇੰਨਾ ਦਮ ਨਹੀਂ ਸੀ।
ਮਤਲਬ ਛੋਟੇ ਛੋਟੇ ਸਟੈਪ ਪੱਟਣੇ ਚਾਹੀਦੇ ਤੇ ਇਹੀ ਗੱਲ ਹੈ।
ਬਸ ਵਾਹਿਗੁਰੂ ਦਾ ਨਾਮ ਲਓ, ਪਾਠ ਕਰੋ।
ਕੱਲ੍ਹ ਤੇ ਕੱਲ੍ਹ ਤਾਂ ਬਾਈ ਬਹੁਤ ਛੇਤੀ ਪਹੁੰਚ ਗਿਆ ਸੀਗਾ,
ਕੱਲ੍ਹ ਤਾਂ ਦੋ ਘੰਟੇ 'ਚ ਲੱਗ ਗਏ ਸੀਗੇ ਜੇ ਨਾ ਖੜਦੇ ਕਿਤੇ।
ਤੇ ਅੱਜ ਵਾਲੀ ਚੜ੍ਹਾਈ ਫਿਰ ਹੈ ਸਖਤ ਹੈ ਨਾ ਪੂਰੀ, ਤੇ ਇਹ ਚੜ੍ਹਾਈ ਸਖਤ ਹੈ।
ਬਹੁਤ ਜ਼ਿਆਦਾ।
ਤੇ ਬਾਕੀ ਉਹ ਖੜਾ ਜੀ ਬੰਦਾ ਸਾਡਾ, ਉਹ ਵੀ ਥੱਕ ਗਿਆ। ਤੇ ਠੀਕ ਹੈ ਜੀ, ਬਾਕੀ ਸਲਾਹ ਇਹੀ ਹੈ ਕਿ ਛੋਟੇ ਛੋਟੇ ਸਟੈਪ ਪੱਟੋ ਤੇ ਪਾਣੀ ਦੀ ਬੋਤਲ ਨਾਲ ਰੱਖੋ, ਇੱਕ ਇੱਕ ਘੁੱਟ ਪੀਓ, ਜਾਂ ਜਦ ਗਲਾ ਸੁੱਕਦਾ ਤਾਂ ਇੱਕ ਇੱਕ ਘੁੱਟ ਪਾਣੀ ਦੀ ਪੀ ਲਓ, ਵਿੱਚ ਓ ਆਰ ਐਸ ਘੋਲ ਲਓ ਜਾਂ ਹੋਰ ਕੁਛ ਘੋਲ ਲਓ, ਤੇ ਨਿੱਕੇ ਨਿੱਕੇ ਸਟੈਪ ਕਰਕੇ ਅੱਗੇ ਅੱਗੇ ਚੱਲੀ ਚੱਲੋ। ਲੋ ਜੀ, ਉਰੋਂ ਸ਼ੁਰੂ ਹੋ ਜਾਂਦੀ ਚਿੱਟੀ ਚਾਦਰ, ਜਿਹਨੂੰ ਕਿ ਕਹਿੰਦੇ ਨੇ ਗਲੇਸ਼ੀਅਰ। ਤਕਰੀਬਨ ਨੌਨ ਸਟਾਪ ਇੱਕ ਦੋ ਵਾਟਰ ਬ੍ਰੇਕ ਤੋਂ ਬਾਅਦ ਕਾਫੀ ਉੱਪਰ ਪਹੁੰਚ ਗਿਆ। ਉਰੇ ਤੋਂ ਗਲੇਸ਼ੀਅਰ ਤੋਂ ਜਿਹੜਾ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਦਾ ਰਸਤਾ ਰਹਿ ਜਾਂਦਾ, ਉਹ ਡੇਢ ਕਿਲੋਮੀਟਰ ਰਹਿ ਜਾਂਦਾ। ਬਾਕੀ ਦੇਖਦੇ ਹਾਂ, ਫੌਜੀ ਵੀਰਾਂ ਵੱਲੋਂ ਬਰਫ਼ ਦਾ ਪੂਰੀ ਸਾਫ਼ ਸਫਾਈ ਕੀਤੀ ਵੀ ਹੈ, ਪੈਰ ਮੇ ਵੀ ਨਹੀਂ ਤਿਸਲੂਗਾ। ਤੇ ਹੁਣ ਚੱਲਦੇ ਹਾਂ, ਤੇ ਥੋੜ੍ਹਾ ਹੀ ਰਹਿ ਗਿਆ। ਬਾਕੀ ਉੱਪਰ ਜਾ ਕੇ ਇੱਕ ਤੁਰ ਕੇ ਜਾਣ ਵਾਲਾ, ਇੱਕ ਪੌੜੀਆਂ ਵਾਸਤੇ ਜਾਣ ਵਾਲਾ, ਤੇ ਉੱਥੇ ਜਾ ਕੇ ਥੋੜ੍ਹਾ ਆਰਾਮ ਕਰਾਂਗੇ। ਇਹ ਹੈ ਜੀ ਬਲੈਕ ਆਈਸ, ਇਹਦੇ ਪਰ ਤੁਰਨਾ ਥੋੜ੍ਹਾ ਜਿਹਾ ਔਖਾ ਹੁੰਦਾ, ਪੈਰ ਸਲਿੱਪ ਕਰਦਾ ਹੁੰਦਾ ਇਹਦੇ ਪਰ ਥੋੜ੍ਹਾ ਜਿਹਾ ਜਦ ਤੁਰਦੇ ਹਾਂ। ਤੇ ਬੜੇ ਹੀ ਧਿਆਨ ਨਾਲ ਤੁਰਿਓ ਜੇ ਆ ਰਹੇ ਹੋ, ਤੇ ਹੌਲੀ ਹੌਲੀ ਕਰਕੇ ਸਟੈਪ ਪੱਟਿਓ। ਬਾਕੀ ਜਿਹੜੀ ਬਰਫ਼ ਹੈ ਇਸ ਵਾਰ ਬਹੁਤ ਘੱਟ ਹੈ, ਨਹੀਂ ਤਾਂ ਆਲੇ ਦੁਆਲੇ ਸਾਰੇ ਕਿਤੇ ਬਰਫ਼ ਹੀ ਬਰਫ਼ ਹੁੰਦੀ ਹੈ। ਇਸ ਵਾਰ ਸੰਗਤ ਵੀ ਦੱਸ ਰਹੀ ਜਿਹੜੀ ਸੇਵਾ ਕਰਕੇ ਆਈ ਹੈ, ਕਹਿੰਦੇ ਵੀ ਬਰਫ਼ ਉੱਪਰ ਵੀ ਘੱਟ ਹੈ। ਸਰੋਵਰ ਕਹਿੰਦੇ ਐਨ ਮਤਲਬ ਜਲ ਜਲ ਹੀ ਹੈ ਸਰੋਵਰ 'ਚ, ਨਹੀਂ ਅੱਗੇ ਬਰਫ਼ ਜੰਮੀ ਹੁੰਦੀ ਹੈ ਛੇ ਛੇ ਫੁੱਟ। ਤੇ ਬਾਕੀ ਜਾ ਕੇ ਦੇਖਦੇ ਹਾਂ, ਬਸ ਥੋੜ੍ਹਾ ਜਿਹਾ ਰਸਤਾ ਰਹਿ ਗਿਆ। ਲੋ ਜੀ, ਥੋੜ੍ਹਾ ਅੱਗੇ ਆ ਕੇ ਇਹ ਤਾਂ ਜਮਾਂ ਹੀ ਛੋਟਾ ਜਿਹਾ ਰਸਤਾ ਰਹਿ ਜਾਂਦਾ। ਤੇ ਬਾਕੀ ਸਾਫ਼ ਸਫਾਈ ਹਜੇ ਕਰ ਰਹੇ ਆ ਵੀਰ ਭਰਾ। ਉਹ ਸਾਹਮਣੇ ਰਹਿ ਜਾਂਦਾ ਪੌੜੀਆਂ ਵਾਲਾ ਰਸਤਾ, ਉਹ ਰਿਹਾ ਸਾਹਮਣੇ। ਤੇ ਫਿਲਹਾਲ ਹਜੇ ਰਸਤਾ ਬਹੁਤ ਛੋਟਾ। ਤੇ ਬਾਕੀ ਘੈਂਟ ਜੇ ਬੂਟ ਪਾ ਕੇ ਆਇਓ ਜਿਹੜੇ ਨਾ ਤਿਲਸਣ, ਤੇ ਬਾਕੀ ਹੌਲੀ ਹੌਲੀ ਆਇਓ, ਕੋਈ ਚੱਕਰ ਨਹੀਂ। ਤੇ ਜੇ ਸਵੇਰੇ ਤੁਸੀਂ ਛੇ ਵਜੇ ਵੀ ਚੱਲ ਪਏ ਤਾਂ ਆਰਾਮ ਨਾਲ ਦਸ ਗਿਆਰਾਂ ਵਜੇ ਤੱਕ ਪਹੁੰਚ ਜੂਗੇ ਉੱਪਰ। ਤੇ ਅੱਜ ਅਸੀਂ ਚੱਲੇ ਸੀਗੇ ਸਾਢੇ ਛੇ, ਤੇ ਹੁਣ ਦੇਖਦੇ ਹਾਂ ਕਿੰਨੇ ਵਜੇ ਆਪਾਂ ਉੱਪਰ ਪਹੁੰਚਦੇ ਹਾਂ। ਘੈਂਟ ਆਨੰਦਮਈ ਯਾਤਰਾ ਹੋ ਰਹੀ ਹੈ ਸ਼੍ਰੀ ਹੇਮਕੁੰਟ ਸਾਹਿਬ ਦੀ। ਇਹ ਆ ਗਿਆ ਜੀ ਚੜ੍ਹਾਈ ਵਾਲਾ ਰਸਤਾ ਤੇ ਇਹ ਆ ਗਿਆ ਪੌੜੀਆਂ ਵਾਲਾ ਰਸਤਾ। ਪਿਛਲੀ ਵਾਰ ਆਪਾਂ ਗਏ ਸੀ ਚੜ੍ਹਾਈ ਵਾਲੇ ਰਸਤੇ ਤੇ ਇਸ ਵਾਰ ਪੌੜੀਆਂ ਵਾਲੇ ਰਸਤੇ ਜਾ ਕੇ ਦੇਖਦੇ ਹਾਂ। ਤਕਰੀਬਨ ਪਿਛਲੀ ਵਾਰ ਜਦੋਂ ਆਪਾਂ ਉਤਰੇ ਸੀ ਤਾਂ ਗਿਣੀਆਂ ਸੀ ਹਜ਼ਾਰ ਪਲੱਸ ਜਿਹੜੀਆਂ ਪੌੜੀਆਂ। ਬਾਕੀ ਚੱਲਦੇ ਹਾਂ, ਕੋਈ ਗੱਲ ਨਹੀਂ, ਦੇਖਦੇ ਹਾਂ ਇਸ ਵਾਰ ਚੜ੍ਹ ਕੇ।
ਚੜ੍ਹੀਆਂ ਜਾਂਦੀਆਂ, ਚੜ੍ਹੀਆਂ ਤਾਂ ਜਾਣਗੀਆਂ, ਬਸ ਇਹ ਹੈ ਕਿ ਟਾਈਮ ਥੋੜ੍ਹਾ ਜ਼ਿਆਦਾ ਲੱਗ ਜੂਗਾ। ਅਤੇ ਠੀਕ ਹੈ, ਚੜ੍ਹਦੇ ਹਾਂ ਜਾ ਕੇ। ਗਲਾ ਐਨ ਪੂਰੀ ਤਰ੍ਹਾਂ ਸੁੱਕ ਗਿਆ, ਪਾਣੀ ਵਾਲੇ ਕੋਈ ਹੈ ਨਹੀਂ ਮੇਰੇ ਨਾਲ, ਅੱਧੇ ਅੱਗੇ ਲੰਘ ਗਏ, ਅੱਧੇ ਪਿੱਛੇ ਨੇ। ਅਤੇ ਉਰੇ ਦੁਕਾਨਾਂ ਹੈਗੀਆਂ ਜਿਹੜੀਆਂ, ਇਹਨਾਂ 'ਚ ਹਜੇ ਕੁਛ ਮਾਲ ਮੂਲ ਲੱਗਿਆ ਨਹੀਂ, ਹਜੇ ਤਾਂ ਇਹ ਸਮਾਨ ਸਮੂਨ ਪੈਕ ਕਰਕੇ ਲਿਆਏ ਆ ਆਪਣਾ। ਅਤੇ ਚਲੋ ਕੋਈ ਨਹੀਂ, ਠੀਕ ਹੈ, ਚੱਲਦੇ ਹਾਂ ਉੱਪਰ ਜਾ ਕੇ ਹੀ ਛਕਾਂਗੇ ਹੁਣ ਤਾਂ। ਅਤੇ ਇਹ ਹੈ ਜੀ ਉਹ ਨਿਸ਼ਾਨ ਸਾਹਿਬ ਜਿਹੜਾ ਗੋਬਿੰਦ ਧਾਮ ਤੋਂ ਦਿਖਦਾ ਹੁੰਦਾ, ਜਿਹੜਾ ਪਹਿਲਾਂ ਆਪਾਂ ਦਿਖਾਇਆ ਸੀ ਤੁਹਾਨੂੰ। ਅਤੇ ਆਪਣੀ ਮੰਜ਼ਿਲ ਚੰਦ ਹੀ ਸਕਿੰਟਾਂ 'ਚ ਆਉਣ ਵਾਲੀ ਹੈ। ਸਾਹ ਬਹੁਤ ਚੜ੍ਹ ਰਿਹਾ, ਪਤਾ ਨਹੀਂ ਮੌਸਮ ਠੰਡਾ ਤਾਂ ਕਰਕੇ ਜਾਂ ਪਿਛਲੀ ਵਾਰ ਆਏ ਸੀ ਇੰਨਾ ਸਾਹ ਨਹੀਂ ਚੜ੍ਹਿਆ ਸੀ। ਇੱਕ ਪੌੜੀਆਂ ਵਾਲਾ ਪੰਗਾ ਜਿਹਾ ਲੈ ਕੇ ਦੇਖਿਆ ਸੀਗਾ, ਪਰ ਫਿਰ ਵੀ ਠੀਕ ਰਿਹਾ। ਪੌੜੀਆਂ ਵਾਲਾ ਰਸਤਾ ਮੇ ਬੀ ਦੂਏ ਰਸਤੇ ਨਾਲੋਂ ਵਧੀਆ, ਹੌਲੀ ਹੌਲੀ ਕਰਕੇ ਚੜ੍ਹੀ ਜਾਂਦੇ ਹਾਂ। ਉਹ ਘੁੰਮ ਕੇ ਆਉਣਾ ਪੈਂਦਾ, ਇਹ ਮਤਲਬ ਸਿੱਧਾ ਏ, ਤਾਂ ਫਿਰ ਵੀ ਫਰਕ ਤਾਂ ਹੈਗਾ। ਬਾਕੀ ਚੱਲਦੇ ਹਾਂ ਹੁਣ, ਗਲਾ ਬਹੁਤ ਸੁੱਕ ਰਿਹਾ, ਮੇਰੇ ਤੋਂ ਤਾਂ ਬੋਲਿਆ ਵੀ ਨਹੀਂ ਜਾ ਰਿਹਾ। ਪਾਣੀ ਵਾਲਾ ਕੋਈ ਹੈ ਨਹੀਂ ਗਾ, ਦੁਕਾਨ ਵੀ ਨਹੀਂ ਖੁੱਲ੍ਹੀ ਸੀ ਕੋਈ, ਨਾ ਹੀ ਕੋਈ ਮਿਲਿਆ, ਕਿਉਂਕਿ ਸਾਰੇ ਉੱਪਰ ਪਹੁੰਚ ਗਏ ਜਾਂ ਜਾਂ ਹਜੇ ਕਈ ਥੱਲੇ ਨੇ। ਚੱਲਦੇ ਹਾਂ ਆਪਾਂ ਅਤੇ ਸਭ ਤੋਂ ਜਾ ਕੇ ਪਹਿਲਾਂ ਪਾਣੀ ਪੀਂਦੇ ਹਾਂ, ਨਮਸਕਾਰ ਕਰਦੇ ਹਾਂ ਬਾਬਾ ਜੀ ਨੂੰ ਅਤੇ ਚੱਲਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਦਵੋ ਸ਼ਕਤੀ ਅਤੇ ਚੱਲੀਏ ਉੱਪਰ ਨੂੰ। ਲੋ ਜੀ, ਫਾਈਨਲੀ ਆਪਾਂ ਆਪਣੀ ਡੈਸਟੀਨੇਸ਼ਨ ਜੰਨਤ ਗੁਰੂ ਗੋਬਿੰਦ ਸਿੰਘ ਜੀ ਦੇ ਪੂਰਬਲੇ ਤਪ ਸਥਾਨ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਪਹੁੰਚ ਗਏ ਹਾਂ। ਅਤੇ ਹੁਣ ਜਾ ਕੇ ਛਕਦੇ ਹਾਂ ਕੁਛ। ਬਹੁਤ ਭੁੱਖ ਲੱਗੀ ਹੈ ਕਿਉਂਕਿ ਸਵੇਰੇ ਕੁਛ ਵੀ ਨਹੀਂ ਖਾਇਆ ਸੀਗਾ, ਕਿਉਂਕਿ ਐਂ ਸੀਗਾ ਵੀ ਟਰੈਕਿੰਗ ਨਹੀਂ ਕਰ ਹੁੰਦੀ ਫਿਰ ਖਾ ਪੀ ਕੇ। ਅਤੇ ਹੁਣ ਚੱਲਦੇ ਹਾਂ ਅਤੇ ਨਾਲ ਕਰਦੇ ਹਾਂ ਸੇਵਾ ਜੇ ਕੋਈ ਮਿਲੀ। ਲੋ ਜੀ, ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ ਸੀ ਅਤੇ ਮੌਸਮ ਇੱਕਦਮ ਵਧੀਆ ਹੋਇਆ ਵਾ, ਧੁੱਪ ਲੱਗੀ ਵੀ ਹੈ। ਅਤੇ ਬਾਕੀ ਇੱਧਰ ਸਰੋਵਰ, ਇਸ ਵਾਰ ਜਿਹੜਾ ਪਾਣੀ ਹੈ ਇਹ ਥੋੜ੍ਹਾ ਹੈਗਾ, ਨਹੀਂ ਪਿਛਲੇ ਸਾਲ ਇੰਨੀ ਇੰਨੀ ਬਰਫ਼ ਪਈ ਓ ਹੋਈ ਸੀਗੀ। ਬਾਕੀ ਲੰਗਰ ਹਾਲ ਤੋਂ ਸਰੋਵਰ ਤੱਕ ਦਾ ਜਿਹੜਾ ਰਸਤਾ ਹੈ ਉਹ ਫੌਜੀ ਵੀਰ ਬਣਾ ਰਹੇ ਨੇ, ਪੱਚੀ ਤਰੀਕ ਤੱਕ ਐਨ ਪੂਰਾ ਬੰਦੋਬਸਤ ਹੋ ਜਾਊਗਾ। ਅਤੇ ਬਾਕੀ ਸਜਾਵਟ ਇੱਧਰ ਹੋ ਗਈ ਥੋੜ੍ਹੀ ਜਿਹੀ ਅਤੇ ਅੰਦਰ ਵੀ ਹੋ ਰਹੀ ਹੈ ਸਜਾਵਟ। ਅਤੇ ਬਾਕੀ ਆਪਾਂ ਨੂੰ ਥੋੜ੍ਹੀ ਜਿਹੀ ਸੇਵਾ ਮਿਲੀ ਸੀ ਅਤੇ ਰਾਤ ਨੂੰ ਵੀ ਸੇਵਾ ਹੋਣੀ ਹੈ। ਜੇ ਤਾਂ ਉਰੇ ਸਿੰਘ ਘੱਟ ਹੋਏ ਤਾਂ ਫਿਰ ਆਪਾਂ ਉਰੇ ਰਹਿ ਪਾਵਾਂਗੇ, ਨਹੀਂ ਜਿਵੇਂ ਉਹਨਾਂ ਨੇ ਕਿਹਾ ਆਪਾਂ ਥੱਲੇ ਚਲੇ ਜਾਵਾਂਗੇ। ਅਤੇ ਠੀਕ ਹੈ ਜੀ, ਬਾਕੀ ਨਿਸ਼ਾਨ ਸਾਹਿਬ ਇੱਧਰ ਅਤੇ ਸੱਤ ਪਹਾੜੀਆਂ ਤਾਂ ਦਿਖ ਨਹੀਂ ਰਹੀਆਂ ਕਿਉਂਕਿ ਅੱਜ ਬੱਦਲ ਬਹੁਤ ਨੇ, ਨਹੀਂ ਇੱਕ ਪਹਾੜੀ ਇੱਧਰ, ਉਹ ਦੋ, ਤਿੰਨ ਅਤੇ ਚਾਰ, ਪੰਜ, ਛੇ ਅਤੇ ਇੱਧਰ ਸੱਤਵੀਂ ਪਹਾੜੀ ਜਿੱਥੇ ਨਿਸ਼ਾਨ ਸਾਹਿਬ ਲੱਗੇ ਹੋਏ ਆ ਇੱਧਰ ਨੇ। ਅਤੇ ਠੀਕ ਹੈ, ਬਾਕੀ ਜਿਵੇਂ ਹੋਇਆ ਤੁਹਾਨੂੰ ਅਪਡੇਟ ਦੇਵਾਂਗੇ।
ਆਪਾਂ ਥੋੜ੍ਹੀ ਦੇਰ ਸੇਵਾ ਕਰਕੇ, ਬਰਫ਼ ਹਟਾ ਕੇ ਤੇ ਚਾਹ ਪਾਣੀ ਛਕ ਕੇ ਦੁਬਾਰਾ, ਤੇ ਹੁਣ ਚੱਲੇ ਆਪਾਂ ਥੱਲੇ ਨੂੰ ਤੇ ਕੱਲ੍ਹ ਨੂੰ ਆਵਾਂਗੇ ਫੇਰ। ਅੱਜ ਸਾਡੇ ਚੋਂ ਜਿਹੜੇ ਤਿੰਨ ਬੰਦੇ ਆ ਉਹ ਰਹਿ ਗਏ, ਬਾਕੀ ਸਿੰਘ ਜ਼ਿਆਦਾ ਸੀਗੇ ਤੇ ਅਸੀਂ ਕਿਹਾ ਚੱਲ ਅਸੀਂ ਕੱਲ੍ਹ ਨੂੰ ਫੇਰ ਆ ਜਾਂਗੇ। ਤੇ ਠੀਕ ਹੈ ਜੀ, ਹੁਣ ਥੱਲੇ ਚੱਲਦੇ ਹਾਂ ਤੇ ਜਾ ਕੇ ਚਾਹ ਪਾਣੀ ਛਕਾਂਗੇ। ਉਰੇ ਘੱਟ ਛਕਿਆ ਚਾਹ ਪਾਣੀ, ਉਰੇ ਖਿਚੜੀ ਹੁੰਦੀ ਹੈ। ਲੋ ਜੀ, ਆਪਾਂ ਪਹੁੰਚ ਗਏ ਹਾਂ ਜੀ ਘਾਗਰੀਆ ਤੇ ਅੱਜ ਦੀ ਯਾਤਰਾ ਸਾਡੀ ਬਹੁਤ ਵਧੀਆ ਰਹੀ। ਉੱਪਰ ਸਾਨੂੰ ਜਿੰਨੀ ਕੁ ਸੇਵਾ ਮਹਾਰਾਜ ਨੇ ਦਿੱਤੀ ਉਨੀ ਕੁ ਕਰੀ। ਤੇ ਹੁਣ ਕਾਫੀ ਨਿਹੰਗ ਸਿੰਘ ਜਾ ਰਹੇ ਸੀ ਜਿਨ੍ਹਾਂ ਨੇ ਉੱਪਰ ਰਹਿਣਾ ਤੇ ਰਾਤ ਨੂੰ ਜਿਹੜੀ ਸੇਵਾ ਮੁਕੰਮਲ ਕਰਨੀ ਹੈ। ਤਕਰੀਬਨ ਆਲਮੋਸਟ ਸਾਰੀ ਸੇਵਾ ਜਿਹੜੀ ਉਹ ਚੌਵੀ ਕੱਲ੍ਹ ਰਾਤ ਤੱਕ ਹੋਊਗੀ ਤੇ ਪੱਚੀ ਤਰੀਕ ਤੱਕ ਪੂਰਾ ਸਜਾਵਟ ਦਾ ਕੰਮ, ਪੂਰੇ ਬਰਫ਼ ਦਾ ਕੰਮ ਹਟਾਉਣ ਦਾ ਕੰਮ, ਬਰਫ਼ ਇੱਧਰ ਉੱਧਰ ਹਟਾਉਣ ਦਾ ਕੰਮ ਤੇ ਸਰੋਵਰ ਦਾ ਕੰਮ ਜਿਹੜਾ ਸਾਰਾ ਹੋ ਜਾਣਾ। ਤੇ ਉਸ ਤੋਂ ਬਾਅਦ ਜਦ ਅਸੀਂ ਆ ਰਹੇ ਸੀਗੇ ਤਾਂ ਸਾਡੇ ਥੋੜ੍ਹੇ ਥੋੜ੍ਹੇ ਬਰਫ਼ 'ਚ ਪੈਰ ਫਿਸਲ ਰਹੇ ਸੀਗੇ, ਇਸ ਲਈ ਜਿਨ੍ਹਾਂ ਨੇ ਆਉਣਾ ਆਪਣੇ ਪਹਿਲੇ ਹਫ਼ਤੇ ਬੂਟ ਵਧੀਆ ਪਾ ਕੇ ਆਇਓ ਜਦ ਤੱਕ ਬਰਫ਼ ਹੈ। ਤੇ ਬਾਕੀ ਦੇਖਦੇ ਰਹੋ। ਤੇ ਹੁਣ ਚੱਲਦੇ ਹਾਂ, ਜਾ ਕੇ ਲੰਗਰ ਛਕਦੇ ਹਾਂ। ਤੇ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਸਾਹ ਚੜ੍ਹ ਗਿਆ। ਆਕਸੀਜਨ ਦੀ ਵੀ ਥੋੜ੍ਹੀ ਕਮੀ ਹੈ ਇਸ ਵਾਰ, ਹੈ ਨਾ ਅਮਰਤ?
ਹਾਂਜੀ।
ਆਕਸੀਜਨ ਦੀ ਕਮੀ ਹੈ ਇਸ ਵਾਰ। ਸਾਨੂੰ ਟਰੈਕਿੰਗ ਕਰਦੇ ਹੋਏ ਕਾਫੀ ਦਿੱਕਤ ਆਈ ਹੈ, ਅਸੀਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਬੈਠਦੇ ਰਹੇ ਹਾਂ। ਤੇ ਠੀਕ ਹੈ, ਬਾਕੀ ਗੁਰੂ ਮਹਾਰਾਜ ਦੀ ਜਦ ਕਿਰਪਾ ਹੋਵੇ ਬੰਦਾ ਆਪ ਹੀ ਪਹੁੰਚ ਜਾਂਦਾ। ਤੇ ਅੱਜ ਦੇ ਵਲੌਗ ਦੇ ਇੰਨਾ ਹੀ, ਤਦ ਤੱਕ ਬਾਏ ਤੇ ਕੱਲ੍ਹ ਨੂੰ ਮਿਲਦੇ ਹਾਂ, ਰੱਬ ਰਾਖਾ।